ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ, welcome ਹੈ। ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੀ ਹੈ ਕਿ ਅੱਜ ਹੈਗਾ ਜੀ ਸੰਡੇ, ਐਤਵਾਰ। ਜਿਵੇਂ ਕਿ ਪਿਛਲੇ ਸੰਡੇ ਨੂੰ, ਪਿਛਲੇ ਐਤਵਾਰ ਨੂੰ ਅਸੀਂ ਇੱਕ ਵੀਡੀਓ ਬਣਾਈ ਸੀਗੀ ਜਿਹੜੀ ਕਿ ਕਾਨੂੰਨ ਦੇ ਨਾਲ ਸੰਬੰਧਿਤ ਨਹੀਂ ਸੀ, ਤੇ ਅੱਜ ਦੀ ਇਹ ਵੀਡੀਓ ਵੀ ਕਾਨੂੰਨ ਦੇ ਨਾਲ ਸੰਬੰਧਿਤ ਨਹੀਂ ਹੈਗੀ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨੀ ਹੈ ਉਹ ਇਹ ਹੈ ਕਿ ਅਸੀਂ ਇਸ YouTube channel ਤੋਂ ਪਹਿਲਾਂ, ਜਿਸ ਤੇ ਅਸੀਂ ਹੁਣ ਗੱਲ ਕਰ ਰਹੇ ਹਾਂ, ਇੱਕ ਚੈਨਲ ਸਟਾਰਟ ਕੀਤਾ ਸੀਗਾ ਜਿਸ ਦਾ ਨਾਮ ਹੈ ਜੀ sevak sihal। ਇਹ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ, ਠੀਕ ਹੈ ਜੀ, ਦੋ ਹਜ਼ਾਰ ਤੇਈ ਦੇ ਵਿੱਚ ਸਟਾਰਟ ਕੀਤਾ ਸੀ। ਪਰ ਜਿਹੜਾ advocate Gursevak Singh Sihal YouTube channel ਹੈ ਉਹ ਅਸੀਂ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਕੀਤਾ ਸਟਾਰਟ, ਠੀਕ ਹੈ ਜੀ। ਤੇ ਇਸ ਚੈਨਲ ਤੇ ਅਸੀਂ ਜਿਵੇਂ ਮੋਟੀਵੇਸ਼ਨਲ ਵੀਡੀਓਜ਼ ਜਾਂ ਕਈ ਹੋਰ ਚੰਗੀਆਂ ਵੀਡੀਓਜ਼ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ, ਉਹ ਬਣਾ ਕੇ ਅਪਲੋਡ ਕਰ ਦਿਆਂਗੇ। ਜੇ ਤੁਸੀਂ ਆਪਣਾ ਇਹ YouTube channel ਨਹੀਂ ਦੇਖਿਆ ਤਾਂ ਇਸ ਚੈਨਲ ਨੂੰ ਵੀ ਤੁਸੀਂ ਦੇਖ ਸਕਦੇ ਹੋ। ਇਹ YouTube channel ਦਾ ਨਾਮ ਹੈ। ਹੋ ਸਕਦਾ ਹੈ ਕਈ ਯਾਰਾਂ ਦੋਸਤਾਂ ਮਿੱਤਰਾਂ ਨੇ ਇਸ ਚੈਨਲ ਨੂੰ ਵੀ ਦੇਖਿਆ ਹੋਵੇ, ਤੇ ਇਹ ਵੀ ਹੋ ਸਕਦਾ ਹੈ ਕਿ ਕਈ ਯਾਰ ਦੋਸਤ ਮਿੱਤਰ ਐਸੇ ਹੋਣਗੇ ਜਿਨ੍ਹਾਂ ਨੇ ਆਪਣਾ ਇਹ YouTube channel ਨਹੀਂ ਦੇਖਿਆ। ਠੀਕ ਹੈ ਜੀ, YouTube channel sevak sihal ਇਹ ਅਸੀਂ ਪਿਛਲੇ ਸਾਲ ਬਣਾਇਆ ਸੀਗਾ। ਇਸ ਤੇ ਬਹੁਤ ਸਾਰੀਆਂ ਵੀਡੀਓਜ਼ ਬਣਾ ਕੇ ਅਪਲੋਡ ਕੀਤੀਆਂ, ਬਹੁਤ ਕੁਝ ਸਿੱਖਿਆ। ਲਗਭਗ ਸੱਤ ਸੌ ਤੋਂ ਜ਼ਿਆਦਾ ਵੀਡੀਓਜ਼ ਇਸ ਚੈਨਲ ਤੇ ਹੈਗੀਆਂ ਨੇ, ਸੱਤ ਸੌ ਛੱਬੀ ਵੀਡੀਓਜ਼ ਨੇ, ਠੀਕ ਹੈ ਜੀ। ਜੇ ਇਹ ਵੀਡੀਓਜ਼ ਤੁਹਾਨੂੰ ਚੰਗੀਆਂ ਲੱਗਦੀਆਂ ਨੇ, ਤੁਸੀਂ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਇਸ ਆਪਣੇ YouTube channel ਨੂੰ, ਜਿਸ ਦਾ ਨਾਮ ਹੈ sevak sihal, ਇਸ ਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋਗੇ, ਠੀਕ ਹੈ ਜੀ। ਤੇ ਇਸ ਚੈਨਲ ਤੇ ਵੀ ਅਸੀਂ ਕੋਸ਼ਿਸ਼ ਕਰਿਆ ਕਰਾਂਗੇ ਕਿ ਕੋਈ ਨਾ ਕੋਈ ਚੰਗੀ ਵੀਡੀਓ ਬਣਾ ਕੇ ਅਪਲੋਡ ਕੀਤੀ ਜਾਵੇ। ਤੇ ਅੱਜ ਵੀ ਮੈਂ ਇੱਕ ਵੀਡੀਓ ਬਣਾਈ ਹੈ ਤੇ ਇਸ ਚੈਨਲ ਤੇ ਅਪਲੋਡ ਕਰ ਦਿਆਂਗਾ। ਤੇ ਅੱਜ ਦੀ ਮੇਰੀ ਬੇਨਤੀ ਇਹੀ ਸੀ। ਅੱਜ ਦੀ ਇਹ ਵੀਡੀਓ ਬਿਲਕੁਲ ਛੋਟੀ ਜਿਹੀ ਵੀਡੀਓ ਹੈ ਤੇ ਮੈਨੂੰ ਉਮੀਦ ਹੈ ਕਿ ਇਹ ਛੋਟੀ ਜਿਹੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਇਸ ਚੈਨਲ ਨੂੰ ਵੀ ਜਾ ਕੇ ਤੁਸੀਂ ਜ਼ਰੂਰ ਦੇਖੋਗੇ। ਜੇ ਤੁਹਾਡੇ ਲਈ ਇਹ ਚੈਨਲ ਫਾਇਦੇਮੰਦ ਹੋ ਸਕਦਾ ਹੈ, ਤੁਹਾਨੂੰ ਲੱਗਦਾ ਹੈ, ਤਾਂ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਅੱਜ ਦੀ ਬੇਨਤੀ ਇਹੀ ਸੀ। ਬਸ ਇਹੀ ਬੇਨਤੀ ਕਰਦਾ ਹੋਇਆ ਮੈਂ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮਿਹਰਬਾਨੀ।